ਕਿਉਂ ਬਾਈ, ਕਿਵੇਂ ਆ ਬਾਜੀ? ਬਾਜੀ ਬਾਈ ਬਹੁਤ ਸੋਹਣੀ ਹੋਈ ਆ ਬਾਜੀ, ਪੂਰੀ ਇੱਕ ਨੰਬਰ ਆ। ਜਿਹੜੇ ਮੁੰਡੇ ਮੋਟਰਸਾਈਕਲ ਤੇ ਉਹਨੂੰ ਵਧਾਈਆਂ।
ਨਿਗਾਹ ਰੱਖੀ ਹੋ ਮੈਂ ਤੁਹਾਡਾ ਬੰਦੇ ਨਿਕਲ ਗਿਆ।
ਤੇ ਹਾਂਜੀ ਬਈ, ਕੀ ਹਾਲ ਚਾਲ ਹੈ ਜੀ ਤੁਹਾਡੇ ਸਾਰਿਆਂ ਦਾ? ਤੇ ਅੱਜ ਆਪਾਂ ਪਹੁੰਚੇ ਆ ਜੀ ਕੋਲਡ ਛਾਪੇ ਕਬੂਤਰਬਾਜੀ ਕਲੱਬ ਦੀ ਬਾਜੀ ਤੇ, ਪਿੰਡ ਖੇੜੀ ਚਾਹਲਾਂ। ਤੇ ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਆ ਉੱਲੇ ਲੱਗਦੇ, ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਕਬੂਤਰਾਂ ਦੀ ਗਿਣਤੀ ਦੱਸਾਂਗੇ। ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਕਰਿਓ, ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਵੀ ਕਰਿਓ ਤੇ ਨਾਲ ਹੀ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਵੀਰੇ। ਤੇ ਚਲੋ ਆਪਾਂ ਲੈ ਕੇ ਚੱਲਦੇ ਹਾਂ ਜੀ ਬਾਜੀ ਤੇ ਤੁਹਾਨੂੰ। ਚਲੋ ਬਾਈ, ਆਪਾਂ ਪਹੁੰਚ ਗਏ ਜੀ ਬਾਜੀ ਤੇ ਪਿੰਡ ਖੇੜੀ ਚਾਹਲਾਂ, ਜਿਹਨੂੰ ਵੱਡੀ ਖੇੜੀ ਵੀ ਕਹਿੰਦੇ ਨੇ। ਤੇ ਸਾਰੇ ਕਬੂਤਰਬਾਜ਼ ਭਾਈ ਨੇ ਜਿਹੜੇ ਆਪਣੇ ਪਾਣੀ ਦੇਈ ਜਾਂਦੇ ਨੇ ਕਬੂਤਰਾਂ ਨੂੰ, ਤੇ ਨਾਲ ਹੀ ਇੱਧਰ ਉੱਲੇ ਵੀ ਲੱਗੀ ਜਾਂਦੇ ਆ ਜੀ। ਤੇ ਕਾਪੀ ਤੇ ਨਹੀਂ ਜੱਸਾ ਸੁਣ ਵਾਲੀ। ਹੋਰ ਬਾਈ ਕੀ ਹਾਲ ਆ ਜੀ? ਤੇ ਲਓ ਮਿੱਤਰੋ, ਉੱਲੇ ਲੱਗੀ ਜਾਂਦੇ ਆ ਜੀ ਸਾਰੇ। ਤੇ ਉਹ ਲੱਗ ਗਈ ਮੋਹਰ। ਤੇ ਲੈ ਬਾਈ, ਚਲੋ ਜੀ, ਲਓ ਵੀਰੇ, ਤੇ ਇੱਕ ਹੋਰ ਗਿਆ ਜੀ। ਲਓ ਜੀ ਵੀਰੇ, ਹੋਰ ਗਏ ਜੀ ਦੋ, ਇੱਕ ਹੋਰ ਗਿਆ ਵੀਰੇ। ਚਲੋ ਜੀ, ਦੋ ਹੋਰ ਗਏ ਇਕੱਠੇ। ਤੇ ਬਾਕੀ ਦੀ ਆਪਾਂ ਤੁਹਾਨੂੰ ਡਿਟੇਲ ਦਵਾਂਗੇ ਵੀ ਕਿੰਨੇ ਕਬੂਤਰ ਉੱਡੇ ਆ ਤੇ ਕਿੰਨਾ ਮੁੱਢ ਸੀ, ਤੇ ਉਹ ਬਾਕੀ ਡਿਟੇਲ ਆਪਾਂ ਤੁਹਾਨੂੰ ਉੱਲੇ ਲੱਗਣ ਤੋਂ ਬਾਅਦ ਦਵਾਂਗੇ ਜੀ। ਲਓ ਵੀਰੇ ਜੀ, ਆ ਗਿਆ ਜੀ। ਚਲੋ ਵੀਰੇ, ਇੱਕ ਹੋਰ ਗਿਆ ਜੀ। ਇੱਕ ਕਬੂਤਰ ਬਹਿ ਗਿਆ ਜੀ ਇੱਧਰ ਕਹਿੰਦੇ। ਚਲੋ ਜੀ, ਇੱਕ ਹੋਰ ਗਿਆ ਵੀਰੇ। ਲਓ ਜੀ, ਆ ਚੱਲਿਆ ਜੀ ਇੱਕ ਹੋਰ। ਇੱਕ ਉਹ ਬਹਿ ਗਿਆ ਜੀ ਸਾਹਮਣੇ ਦਰਖਤ 'ਚ, ਉਹ ਦਰਖਤ 'ਤੇ ਡਿੱਗ ਪਿਆ ਇੱਕ ਜੀ ਉੱਥੇ।
ਓਏ ਉਧਰ ਆਈ ਹੋਈ ਆ, ਇੱਧਰ ਆਈ ਹੋਈ ਆ। ਕੀ ਹੋ ਗਿਆ?
ਚਲੋ ਜੀ, ਆ ਗਿਆ ਜੀ ਇੱਕ, ਦੋ ਹੋਰ ਗਏ, ਤਿੰਨ, ਚਾਰ। ਲਓ ਵੀਰੇ, ਇੱਕ, ਦੋ, ਆ ਗਿਆ ਜੀ ਕੋਟ ਵਾਲਿਆਂ ਦਾ ਕਬੂਤਰ ਆ ਚੱਲਿਆ। ਲਓ ਵੀਰੇ, ਆ ਗਿਆ ਜੀ ਬਿੰਦੂ ਕੋਲਡ ਜੀ।
ਚਲੋ ਜੀ,
ਲਿਆ ਵੀਰੇ, ਲਿਆ ਜੱਸੇ
ਕਬੂਤਰਾਂ ਦੀ ਗਿਣਤੀ ਬਾਈ ਆਪਾਂ ਤੁਹਾਨੂੰ ਦੱਸਦੇ ਆਂ
ਉਹ ਜੱਸੇ ਓਏ,
ਕਿੰਨੇ ਕਬੂਤਰ ਉੱਡੇ ਹੈਗੇ, ਕਿੰਨਾ ਮੁੱਢ ਸੀ,
ਓਏ ਢੰਗ ਲਿਆ ਕਿਤੇ ਵੱਡਾ ਨੂੰ ਆਪਣੇ ਕੋਲ।
ਤੇ ਉਹ ਆਪਾਂ ਤੁਹਾਨੂੰ ਦੱਸਦੇ ਆਂ। ਹੁਣ ਆਪਾਂ ਗੱਲਬਾਤ ਕਰਦੇ ਆਂ ਕਾਪੀ ਵਾਲੇ ਬਾਈ ਨਾਲ। ਤੇ ਆਪਾਂ ਪੀ ਰਹੇ ਸੀ ਬਾਈ ਚਾਹ, ਤੇ ਆ ਬੈਠਾ ਕਾਪੀ ਵਾਲਾ ਬਾਈ। ਤੇ ਕਾਪੀ ਵਾਲੇ ਬਾਈ ਤੋਂ ਆਪਾਂ ਪੁੱਛਿਆ ਸੀ ਵੀ ਕਿੰਨੇ ਕਬੂਤਰ ਉੱਡੇ ਆ, ਕਿੰਨੀ ਐਂਟਰੀ ਸੀ। ਤੇ ਆਪਾਂ ਤੁਹਾਨੂੰ ਦੱਸ ਦਈਏ ਵੀ ਚੁਹੱਤਰ ਕਬੂਤਰਾਂ ਨੂੰ ਓਲੇ ਲੱਗੇ ਆ ਸੋਲਾਂ ਸੌ ਮੁੱਢ ਨੂੰ। ਚੁਹੱਤਰ ਕੁ ਕਬੂਤਰ ਨੇ, ਸੋਲਾਂ ਸੌ ਐਂਟਰੀ ਆ। ਨਾਮ ਮੋਟਰਸਾਈਕਲ ਆ ਪਹਿਲੇ ਵਾਲੇ ਨੂੰ। ਤੇ ਬਾਕੀ ਦੇਖਦੇ ਆਂਗੇ ਕੀ ਬਣਦਾ ਬਾਜੀ ਤੇ, ਕੌਣ ਮਾਰਦਾ ਬਾਜੀ। ਪਿੰਡ ਖੇੜੀ ਚਾਹਲਾਂ, ਜਿਹਨੂੰ ਕਿ ਵੱਡੀ ਖੇੜੀ ਵੀ ਕਿਹਾ ਜਾਂਦਾ ਜੀ। ਤੁਸੀਂ ਦੇਖਦੇ ਰਹੋ ਜੀ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਤੇ ਬਾਈ ਗਰੁੱਪ ਵਾਲੇ ਨੇ ਇੱਕ ਗੱਲ ਬਾਹਲੀ ਵਧੀਆ ਲੱਗੀ ਆ, ਜਿਹੜਾ ਬਾਈ ਬੈਠਾ ਨਾ, ਤੇ ਬਾਈ ਦੇ ਵਿਚਾਰੇ ਲੱਤਾਂ ਨਹੀਂ ਕੰਮ ਕਰਦੀਆਂ, ਤੇ ਪਰ ਕਬੂਤਰਬਾਜੀ ਦਾ ਸ਼ੌਂਕ ਆ। ਤੇ ਜਿਹੜੀ ਕਲੱਬ ਵਾਲਿਆਂ ਵੱਲੋਂ ਹਰੇਕ ਬਾਜੀ ਤੇ ਐਂਟਰੀ ਫ੍ਰੀ ਕੀਤੀ ਗਈ ਹੈ ਜੀ ਬਾਈ ਦੀ। ਆਹ ਬਾਈ ਦੀ ਕੀ ਹਾਲ ਆ ਵੀਰੇ? ਕਿਹੜਾ ਪਿੰਡ ਹੈ ਜੀ?
ਘਨੌਰੀ ਹੈ ਵੀਰੇ ਪਿੰਡ।
ਘਨੌਰੀ। ਤੇ ਕਿਵੇਂ ਲੱਗੇ ਵੀਰੇ ਕਲੱਬ ਵਾਲਿਆਂ ਨੇ ਐਂਟਰੀਆਂ ਫ੍ਰੀ ਕੀਤੀਆਂ ਨੇ ਸਾਰੀਆਂ ਬਾਜ਼ੀਆਂ ਤੇ?
ਹਾਂ ਵੀਰੇ, ਸਾਰੀਆਂ ਫ੍ਰੀ।
ਤੇ ਬਹੁਤ ਹੀ ਵਧੀਆ ਗੱਲ ਲੱਗੀ ਵੀਰੇ, ਇਹ ਸ਼ੌਂਕ ਪੂਰਾ ਕਰਦੇ ਆ ਬਾਈ ਦਾ। ਤੇ ਬਾਈ ਨੂੰ ਸ਼ੌਂਕ ਸੀ ਕਬੂਤਰਬਾਜੀ ਦਾ, ਤੇ ਕਲੱਬ ਵਾਲਿਆਂ ਵੱਲੋਂ ਜਿਹੜੀਆਂ ਐਂਟਰੀਆਂ ਸਾਰੀਆਂ ਫ੍ਰੀ ਕਰੀਆਂ ਨੇ ਬਾਈ ਦੀਆਂ ਕਬੂਤਰਬਾਜੀ ਤੇ। ਤੇ ਇਧਰਲੇ ਪਾਸੇ ਬਾਈ ਜੀ ਪਿੰਡ ਦਾ ਗੁਰਦੁਆਰਾ ਸਾਹਿਬ, ਤੇ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਕਬੂਤਰਬਾਜ਼ ਭਾਈਆਂ ਲਈ ਤੇ ਹੋਰ ਲੋਕਾਂ ਲਈ ਜਿਹੜਾ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਕੀਤਾ ਗਿਆ ਸੀ। ਤੇ ਸਾਰੇ ਜਾਣੇ ਜਿਹੜੇ ਆਪਣਾ ਰੋਟੀ ਪਾਣੀ ਛਕ ਰਹੇ ਨੇ ਜੀ। ਤੇ ਬਹੁਤ ਹੀ ਸੋਹਣਾ, ਸਾਫ ਸੁਥਰਾ, ਬਹੁਤ ਵਧੀਆ ਢੰਗ ਨਾਲ ਰੋਟੀ ਪਾਣੀ ਦਾ ਜਿਹੜਾ ਪ੍ਰਬੰਧ ਕੀਤਾ ਹੋਇਆ ਜੀ ਪਿੰਡ ਵਾਲਿਆਂ ਵੱਲੋਂ।
ਤੇ ਲਓ ਬਾਈ ਜੀ, ਰੋਟੀ ਪਾਣੀ ਛਕ ਕੇ ਬਾਈ ਹੁਣੇ ਆ ਗਏ ਜੀ ਤੇ ਦਰੀ ਵਿਛਾ ਲਈ, ਦਰੀ ਵਿਛਾ ਕੇ ਬੈਠ ਗਏ ਜੀ ਤਾਸ਼ ਖੇਡਣ। ਚਾਰ ਬਾਜੀ ਚੱਲ ਰਹੀ ਹੈ ਜੀ, ਪੂਰਾ ਮਨੋਰੰਜਨ ਹੋ ਰਿਹਾ। ਤੇ ਨਾਲ ਬਾਈ ਹੁਣੇ ਉਧਰ ਪਏ ਨੇਗੇ, ਪੈ ਕੇ ਕਬੂਤਰਾਂ ਤੇ ਵੀ ਨਿਗਾਹ ਰੱਖੀ ਹੋਈ ਹੈਗੀ ਸਾਰਿਆਂ ਨੇ, ਨਾਲੇ ਉੱਪਰ ਨੂੰ ਨਿਗਾਹ ਅਸਮਾਨ ਵੱਲ ਨੂੰ ਤੇ ਨਾਲੇ ਤਾਸ਼ ਦੇ ਵਿੱਚ। ਤੇ ਲਓ ਜੀ, ਆਹ ਫਿਰਦੇ ਨੇ ਚਾਰ ਕਬੂਤਰ, ਇਹ ਚਾਰ ਕੀ ਦਿਖੇ ਨੇ, ਬਾਕੀ ਪਰੇ ਉਰੇ ਫਿਰਦੇ ਨੇ ਕਿਤੇ ਆਸੇ ਪਾਸੇ। ਤੇ ਆਪਾਂ ਉੱਪਰ ਜਾਵਾਂਗੇ ਕਾਪੇ ਵਾਲੇ ਭਾਈ ਕੋਲ ਤੇ ਫਿਰ ਉੱਥੇ ਆਪਾਂ ਦਿਖਾਵਾਂਗੇ ਤੁਹਾਨੂੰ ਕਬੂਤਰ ਉੱਡਦੇ। ਤੇ ਇੱਕ ਕਬੂਤਰ ਆ ਬਹਿ ਗਿਆ ਜੀ ਗੁਰੂ ਗੁਰਦੁਆਰਾ ਸਾਹਿਬ ਤੇ, ਤੇ ਇਹਨੂੰ ਹੋ ਗਿਆ ਕਾਫੀ ਟਾਈਮ ਹੋ ਗਿਆ ਇਹਨੂੰ ਬੈਠੇ ਨੂੰ। ਤੇ ਬਾਕੀ ਬਾਈ ਹੁਣੀ ਬੈਠੇ ਨੇ, ਗੱਲਾਂ ਬਾਤਾਂ ਕਰ ਰਹੇ ਨੇ ਨਾਲ, ਤੇ ਨਾਲ ਦੀ ਨਾਲ ਤਾਸ਼ ਵੀ ਖੇਡ ਰਹੇ ਆ ਜੀ।
ਲੈ ਬਾਈ, ਬਾਜੀ ਦੇ ਰਿਲੇਟਡ ਕਬੂਤਰ ਦੇਖੇ ਨੇ। ਦਸ ਪੰਜਾਹ ਹੋ ਗਏ, ਦਸ ਪਚਵੰਜਾ ਦਾ ਟਾਈਮ ਲੱਗੂ। ਆਪੂ ਦੇ ਘਰੇ ਆ ਕੇ ਦਿਖਾ ਦਿਓ ਬਾਈ ਜਿਹਨੇ ਦਿਖਾਉਣਾ। ਵੀਰ ਰਮਦਾਸ ਕਾਤਰੋਂ, ਬੰਟੀ ਕਾਤਰੋਂ, ਕਾਲਾ ਕੋਲਡ, ਅਨਮੋਲ ਕਠਾਲਾ, ਨਿਗਮਾ ਚਹਿਲ, ਵਿੱਕੀ ਕੋਲਡ, ਪ੍ਰੀਤ ਯੂ ਐਸ ਏ, ਤਾਰੀ ਹਮੀਦੀ ਤੇ ਬਿੰਦਾ ਕੋਲਡ। ਇਹ ਕਬੂਤਰ ਨਹੀਂ ਦਿਖੇ ਵੀਰੇ। ਦਸ ਪਚਵੰਜਾ ਦਾ ਟਾਈਮ ਇਹਨਾਂ ਦੇ। ਇੱਕ ਇੱਕ ਬੋਲਣਾ ਭੁੱਲ ਗਏ ਵੀਰੇ, ਡੈਰੀ ਕੋਲਡ।
ਤੇ ਇਹ ਕਬੂਤਰ ਸੀਗੇ ਬਾਈ ਜਿਨ੍ਹਾਂ ਤੇ ਦਸ ਪਚਵੰਜਾ ਤੋਂ ਟਾਈਮ ਲੱਗੂਗਾ ਹੁਣ। ਦਸ ਵੱਜ ਕੇ ਪਚਵੰਜਾ ਮਿੰਟ ਤੇ ਇਹਨਾਂ ਕਬੂਤਰਾਂ ਤੇ ਟਾਈਮ ਲੱਗਣਾ। ਤੇ ਇੱਧਰਲੇ ਪਾਸੇ ਬਾਈ ਹੁਣੀ ਬੈਠੇ ਹੀ ਗੱਲਬਾਤ ਕਰਦੇ ਆ ਆਪਾਂ। ਕਿਹੜਾ ਪਿੰਡ ਆ ਵੀਰੇ? ਕਨੌਰ। ਠੀਕ ਹੈ, ਆਦਾ ਤੁਹਾਡਾ ਮੰਗੇ ਵਾਲਾ ਬਾਈ। ਕਿੰਨੇ ਕਬੂਤਰ ਛੱਡਤੇ ਵੀਰੇ ਫਿਰ?
ਇੱਕ ਛੱਡਿਆ ਬਈ।
ਠੀਕ ਹੈ ਜੀ। ਤੁਸੀਂ ਬਾਈ?
ਪੰਜ ਵੀਰੇ।
ਪੰਜ। ਕੀ ਲੱਗਦਾ ਵੀਰੇ ਕਿੰਨੇ ਕੁ ਵਜੇ ਨਿਬੜ ਜੂ ਬਾਜੀ?
ਦੇਖ, ਸੱਤ ਵਜੇ ਜਾਊ।
ਲੱਗ ਜੂ ਹੋਣਾ ਟਾਈਮ ਸੱਤ ਵਜੇ ਦਾ।
ਮੌਸਮ ਸੈੱਟ ਆ।
ਹੂੰ, ਹੋਰ ਠੀਕ ਆ ਬਈ ਸਾਰੇ?
ਹਾਂ ਜੀ ਹਾਂ।
ਓਕੇ ਰਿਪੋਰਟ ਵਧੀਆ ਰਿਹਾ ਬਾਜੀ ਵਾਲਾ ਸੀਜ਼ਨ ਐਤਕੀ?
ਹਾਂ।
ਚੱਲ ਵਧੀਆ ਬਾਈ।
ਆ ਟਾਈਮ ਵਾਲਿਆਂ ਦਾ ਬਈ ਟਾਈਮ ਹੋ ਗਿਆ ਪੂਰਾ, ਇਹ ਕੱਟੇ ਗਏ ਹੁਣ। ਵੀਰ ਰਮਦਾਸ ਕਾਤਰੋਂ, ਬੰਟੀ ਕਾਤਰੋਂ, ਅਨਮੋਲ ਕਠਾਲਾ, ਪ੍ਰੀਤ ਯੂ ਐਸ ਏ, ਬਿੰਦਾ ਗੋਲਡ, ਇਹ ਪੰਜੇ ਕਬੂਤਰ ਕੱਟੇ ਗਏ ਬਈ।
ਉਹ ਬੜੀ ਵੱਡਾ ਸੀ ਜਿਹੜਾ ਉਦਣ ਕਾਲਾ ਜਿਹਾ ਉਹ ਚੌਦਵਾਂ ਹਰਿਆ।
ਆਹ ਕਬੂਤਰੀ ਬੈਠੇ ਤੈਨੂੰ ਦਿਖਾਉਣਾ, ਉਹ ਵੀ ਅਸੀਂ ਕੱਢੀ ਵੀ ਜਮਾ।
ਤੇ ਆ ਬਾਈ ਬੈਠਾ ਜੀ ਕਾਪੀ ਵਾਲਾ ਇੱਧਰ। ਮੌਸਮ ਐਨ ਪੂਰਾ ਐ, ਗਰਮੀ ਪੂਰੀ ਆ, ਸੂਰਜ ਜਮਾ ਸਿਰ ਤੇ ਆ ਗਿਆ ਤੇ ਡਿਊਟੀ ਨਿਭਾ ਰਿਹਾ ਬਾਈ ਹੁਣੀ ਪੂਰੀ।
ਅੱਲਾ ਲਾਲ ਦੂਸਾ
ਤੇ ਆ ਬੈਠੇ ਬਾਈ ਹੁਣੀ। ਕਿੰਨੇ ਕਬੂਤਰ ਹੈਗੇ ਬਾਈ?
ਦਸ ਕੁ ਕੱਟੇ ਗਏ ਵੀਰੇ, ਕਰਦੇ ਆ ਸੱਠ ਪੈਂਹਠ ਜੀ।
ਮੋਟਰਸਾਈਕਲ ਵਾਲੀ ਬਾਜੀ ਅੱਜ।
ਹਾਂ, ਮੋਟਰਸਾਈਕਲ ਵਾਲੀ ਬਾਜੀ ਉਹ ਮੈਂ ਦੱਸਤਾ ਸੀਗਾ ਸਵੇਰੇ, ਤੇ ਫੇਰ ਦੱਸ ਦਈਏ ਵੀ ਮੋਟਰਸਾਈਕਲ ਵਾਲੀ ਬਾਜੀ ਹੈ ਜੀ, ਵਾਧੇ ਵਾਲੇ ਨੂੰ ਪੱਖਾ ਦਿੱਤਾ ਜਾਊਗਾ।
ਕੀ ਲੱਗਦਾ ਵੀ ਕਿੰਨੇ ਕੁ ਵਜੇ ਤੱਕ ਚੱਲੂ ਬਾਜੀ?
ਆਊ ਸੱਤ ਨੂੰ ਦਾ ਵੀਰੇ।
ਜਾਊ ਸੱਤ ਵਜੇ ਹਨਾ?
ਹਾਂ, ਕਬੂਤਰ ਕਾੜੇ ਨੇ ਵਿੱਚ ਬਹੁਤ ਗਾੜੇ ਕਬੂਤਰ ਨੇ, ਨਾਮੀ ਕਬੂਤਰ ਦੇ ਬੰਦਿਆਂ ਦੇ ਬਹੁਤ ਦੇ।
ਹੂੰ।
ਆਹ ਮੁੰਡੇ ਦਾ ਬਹੁਤ ਕਿਹੜਾ ਫਿਰਦਾ ਕਬੂਤਰਾਂ ਦੂਰ ਵੀ
ਆ ਦਲਜੀਤ ਖੇੜੀ ਆ ਇਹ ਬਾਈ।
ਦੂਰਬੀਨ ਚੱਕੀ ਹੋਈ ਆ ਬਾਈ ਨੇ ਸੰਗ ਦਾ ਕੈਮਰੇ ਤੋਂ। ਤੇ ਬਾਕੀ ਵੀ ਆਪਾਂ ਤੁਹਾਨੂੰ ਦੱਸ ਰਹੇ ਹਾਂ, ਰਿਕਾਰਡਿੰਗ ਪਊਗੀ ਗਰੁੱਪ 'ਚ ਤੇ ਫਿਰ ਦੱਸ ਦਾਂਗੇ ਤੁਹਾਨੂੰ ਆਪਾਂ ਕਿੰਨੇ ਕਬੂਤਰਾਂ ਤੇ ਟਾਈਮ ਆਗਾ, ਕਿਹੜੇ ਕੱਟੇ ਗਏ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਰੇ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵੀਰੇ। ਅੱਗੇ ਹੋਰ ਵੀਡੀਓ ਆਪਾਂ ਪਾਇਆ ਕਰਾਂਗੇ ਬਾਜ਼ੀਆਂ ਦੇ ਜਾਂ ਹੋਰ ਲਾਈਵ ਟੂਰਨਾਮੈਂਟ ਕੋਈ ਵੀ ਹੁੰਦਾ ਤੇ ਸਾਰਾ ਕਰਿਆ ਕਰਾਂਗੇ ਆਪਾਂ ਇਹ।
ਇਹ ਆ ਵੀ
ਬਾਕੀ ਬਾਈ ਹੁਣੀ ਬੈਠੇ ਆਗੇ, ਗੱਲਾਂ ਬਾਤਾਂ ਚੱਲ ਰਹੀਆਂ ਨੇ। ਟਾਈਮ ਹੋ ਗਿਆ ਵੀ ਤਿੰਨ ਵੱਜ ਕੇ ਦਸ ਮਿੰਟ ਤੇ ਤਿੰਨ ਵੱਜ ਕੇ ਦਸ ਮਿੰਟ ਤੇ ਬਿਆਲੀ ਕਬੂਤਰ ਸਹੀ ਫਿਰਦੇ ਆ ਤੇ ਚਾਰ ਪੰਜ ਕੇ ਕਬੂਤਰਾਂ ਤੇ ਹਜੇ ਟਾਈਮ ਲੱਗਿਆ ਹੋਇਆ ਹੁਣ। ਤੇ ਬਾਈ ਕਬੂਤਰ ਟਾਈਮ ਦੇ ਵਿੱਚ ਇਕੱਠੇ ਹੀ ਕੱਟੇ ਗਏ ਸੀਗੇ ਤੇ ਦਸ ਕੁ ਕਬੂਤਰ ਪਹਿਲਾਂ ਕੱਟੇ ਗਏ ਸੀ ਤੇ ਬਾਕੀ ਹੁਣ ਟਾਈਮ ਚੱਲਦਾ ਚਾਰ ਪੰਜ ਕਬੂਤਰਾਂ ਤੇ। ਤੇ ਆ ਸਾਰੇ ਬਾਈ ਹੁਣੀ ਬੈਠੇ ਹੈਗੇ ਇੱਧਰ, ਸਾਰੇ ਬੈਠੇ ਆ ਬਾਈ ਹੁਣੀ ਇੱਧਰ। ਤੇ ਉਹ ਬੈਠਾ ਬਾਈ ਇੱਕ ਇਕੱਲਾ ਹੀ ਤੇ ਇੱਧਰ ਆ ਬੈਠੇ ਨੇ ਬਾਈ ਹੁਣੀ। ਨਿਗਾਹ ਰੱਖੀ ਹੋਈ ਆ ਕਬੂਤਰਾਂ ਦੇ ਟਾਈਮ ਵਾਲਿਆਂ ਤੇ ਸਾਰਿਆਂ ਨੇ। ਧੁੱਪ ਤਾਂ ਫਿਰ ਬਾਈ ਐਂ ਆ ਯਾਰ। ਆ ਗਿਆ ਸੂਰਜ ਜਮਾਂ ਨੇੜੇ।
ਲਓ ਜੀ,
ਟਾਈਮ ਵਾਲੇ ਨਾ ਬੋਲੇ ਜਾਣਗੇ ਜੀ ਹੁਣ।
ਟਾਈਮ ਵਾਲਿਆਂ ਦੇ ਰਹਿ ਗਏ ਦੋ ਮਿੰਟ ਬਾਕੀ। ਨਿੰਦੀ ਬਾਜਵਾ, ਜੈਸਮੀਨ ਅਮਲਾ ਸਿੰਘ, ਅੰਮ੍ਰਿਤ ਬੜੀ, ਗੱਗੂ ਬੈਲਜੀਅਮ। ਅੱਲਾ ਕਾਲਾ ਢਿੱਡ, ਜੇਲੀ ਬੱਦਲ ਵੱਢ।
ਹੈ ਆਹ ਦੇਖੋ ਥੱਲਾ। ਲਓ ਜੀ, ਬੰਨੀ ਆ ਹੁਣ ਆਪਾਂ।
ਆ ਟਾਈਮ ਵਾਲਿਆਂ ਦਾ ਬਈ ਟਾਈਮ ਹੋ ਗਿਆ ਪੂਰਾ। ਨਿੰਦੀ ਬਾਜਵਾ, ਜੈਸਮੀਨ ਅਮਲਾ ਸਿੰਘ, ਅੰਮ੍ਰਿਤ ਬੜੀ, ਗੱਗੂ ਬੈਲਜੀਅਮ, ਇਹ ਚਾਰੇ ਕੱਟੇ ਗਏ ਬਈ। ਹੁਣ ਨਾ ਕੋਈ ਬੰਦਾ ਆਇਓ।
ਕਿੰਨੇ ਜੀ?
ਚੌਂਤੀ ਚੌਂਤੀ
ਚੌਂਤੀ ਕਬੂਤਰ ਸਹੀ ਹੈਗੇ ਜੀ ਸਾਰੇ ਹੁਣ। ਤੇ ਟਾਈਮ ਹੋ ਗਿਆ ਜੀ ਤਿੰਨ ਵੱਜ ਕੇ ਸੋਲਾਂ ਮਿੰਟ, ਚੌਂਤੀ ਕਬੂਤਰ ਸਹੀ ਨੇ ਜੀ।
ਤਿੰਨ ਵੱਜ ਕੇ ਸੋਲਾਂ ਮਿੰਟ ਬਈ, ਤਿੰਨ ਵੱਜ ਕੇ ਸੋਲਾਂ ਮਿੰਟ, ਚੌਂਤੀ ਕਬੂਤਰ ਸਹੀ ਨੇ। ਪੱਚੀ।
ਕਿਹੜਾ ਗਾ ਇਹ?
ਇਹਦਾ ਵੀਹ ਦੇ ਦੇ
ਇਹਦਾ ਫਿੱਟ ਨਹੀਂ ਆਇਆ ਢਾਂਚਾ। ਇਹਦੇ ਚਾੜ ਦੇਣੇ ਖੁੱਡੇ। ਆਹ ਦੇ ਰਿਕਾਰਡ ਪਾਈ ਨਹੀਂ ਕਿਸੇ ਨੇ ਉੱਧਰ।
ਭਾਈ। ਵੀਹ ਤੇ ਮੰਗ ਯਾਰ, ਲਾਲ ਕਾਂਤ, ਖੱਬੀ ਝਾਲਰ, ਕਾਲੀ ਕੜਾ ਆ ਜਿਹਦੇ ਕਾਲੀ ਪੂਛ। ਪੰਜ ਮਿੰਟ ਆ। ਓਏ ਉਹ ਦੇਖ ਤੂੰ ਜਲਦੀ ਨਿਕਲਿਆ ਉਹ ਮੰਨੇ ਯਾਰ।
ਨਿਗਾਹ ਉਹਨੂੰ ਕਹਿ ਨਿਗਾਹ ਰੱਖੋ, ਅੱਗ ਮਾਰਨ ਨੂੰ ਨਿਗਾਹ ਹੋਇਆ ਚੜਦਾ ਨਹੀਂ।
ਅੱਛਾ, ਇਹ ਭਾਈ ਦਾ ਨਵੀਂ ਬਾਈ ਯਾਰ।
ਚੱਲ ਵਾਲੀ ਗੱਡੀ ਕੱਲੀ ਉਹ ਦੇਖ ਲਾ।
ਉਹ ਤੈਨੂੰ ਮੈਂ ਦੱਸਿਆ ਤਾਂ ਮੈਂ ਦੇਖਿਆ, ਤੂੰ ਮੰਨਦਾ ਨਾ।
ਲਖਵੀਰ ਕਠਾਲਾ ਆ ਜਾਂਦੀ ਆ। ਚੱਲ ਵਾਲੀ ਵੀ ਆ ਗਈ ਜੇਲੀ, ਆ ਜਾਂਦੀ ਆ, ਆ ਜਾਂਦੀ ਆ, ਆ ਆ ਸਾਰੀਆਂ ਆ ਗਈਆਂ, ਉਹ ਤਾਂ ਫਿਰਦੀ ਆ ਜਾਂਦੀ ਆ। ਆ ਵਾਲੀ ਆ ਗਈ, ਸਹੀ ਹੈ।
ਬਸ ਠੀਕ ਹੈ। ਤੁਹਾਡਾ ਬੰਦਾ ਕਿਹੜਾ ਇੱਥੇ ਨਹੀਂ ਉਹ? ਹਾਂ, ਮਾੜਾ ਜਿਹਾ
ਬਾਈ ਸਾਈਡ ਤੇ ਬਹਿ ਓਏ ਬਾਬੂ ਬਹਿ ਜਾਓ ਭਾਈ, ਬਣੇ ਜਿਹਦੇ ਕਬੂਤਰ ਪਾਏ ਨੇ ਬਹਿ ਜਾਓ
ਬਹਿ ਜਾਓ ਸਾਈਡ ਤੇ ਇੱਥੇ। ਹਾਂ, ਥੱਲੇ ਬਹਿ ਜਾਓ।
ਉਧਰ ਬੈਠ, ਤੂੰ ਵਿਚਾਰਾ ਕਿਉਂ ਬਹਿ ਗਿਆ?
ਦੂਸਰਾ ਕਾਲਾ ਟੌਰੀ
ਆ ਬੈਠੇ ਵੀ ਤਿੰਨ ਚਾਰ ਕਬੂਤਰ।
ਨਿਗਾਹ ਰੱਖੀ, ਉਹ ਬਹਿੰਦਾ ਟਾਵਰ ਤੇ ਨਿਕਲ ਗਿਆ। ਸਾਡੇ ਚ ਇੱਕ ਬਾਦਲ ਮਨਾਲ ਫਿਰਦਾ, ਇੱਕ ਜੈਲੀ ਭੱਦਲ ਵੱਢ, ਦੋ ਫਿਰਦੇ ਆ। ਤੀਜੇ ਦੇ ਟਾਈਮ ਆ। ਕੀ ਮੰਗੇ ਵਾਲ, ਬਾਦਲ ਮਨਾਲ, ਜੈਲੀ ਭੱਦਲ ਵੱਢ, ਦਵਿੰਦਰ ਘਨੌਰ, ਰਾਜੂ ਡਾਕਟਰ, ਬਾਬਾ ਘਨੌਰੀ, ਮੁਮਤਾਜ ਕਠਾਲਾ, ਹੈਰੀ ਗੋਲਡ। ਇਹ ਨੌ ਕਬੂਤਰ ਸਹੀ ਨੇ।
ਦੋ ਘਨੌਰੀ ਵਾਲਿਆਂ ਦੇ ਆ, ਇੱਕ ਸਾਡਾ ਕੋਲਡ ਹੈਰੀ ਕੋਲਡ ਵਾਲਿਆਂ ਦਾ, ਇੱਕ ਰਾਜੂ ਵਿਦੇਸ਼ਾ।
ਦੋ ਘਨੌਰ ਵਾਲਿਆਂ ਦੇ, ਹੈਰੀ ਗੋਲਡ, ਰਾਜੂ ਡਾਕਟਰ, ਚਾਰ ਹੋ ਗਏ। ਬਾਬਾ ਘਨੌਰੀ ਪੰਜ,
ਬਾਬਾ ਘਨੌਰੀ ਚੈੱਕ ਕਰਾਓ। ਅੱਛਾ ਹੋ ਗਿਆ ਬਾਬਾ ਘਨੌਰੀ।
ਚਾਰ ਰਹਿ ਗਏ।
ਆਪਦਾ ਦੇਖ ਲਿਓ ਫਿਰ ਬਾਅਦ ਚ ਮਾਰ ਭਾਵੇਂ।
ਕਿਹੜਾ ਉਹਦਾ ਫਿਰਦਾ ਕੋਈ?
ਤੇ ਛੇ ਵਜੇ ਦਾ ਟਾਈਮ ਹੋ ਗਿਆ ਬਈ। ਨੌ ਕਬੂਤਰ ਸਹੀ ਆ ਤੇ ਨੌਆਂ ਦੇ ਵਿੱਚੋਂ ਪੰਜ ਜਣਿਆਂ ਨੇ ਬਾਜੀ ਵੰਡ ਲਈ ਤੇ ਚਾਰ ਬਾਹਰ ਨੇ।
ਹੁਣ ਐ ਦੇਖੋ ਤੁਹਾਡੀ ਹੋਈ ਆ ਕਿਸੇ ਦੀ ਘਨੌਰੀ, ਮੈਨੂੰ ਫੇਰ ਦੱਸੋ।
ਚਾਰ ਦੀ ਆਪਣੀ, ਦੋ ਉਹਨਾਂ ਦੇ ਘਨੌਰ ਵਾਲਿਆਂ ਦੇ, ਬਾਬਾ ਘਨੌਰੀ ਵਿਦੇਸ਼ਾਂ ਵਾਲਾ। ਪੰਜ ਪੰਜ
ਉਹ ਲਾਲ ਪੁਲਿਸ ਵਾਲਾ ਬਹਿ ਗਿਆ, ਡਾਕਟਰ ਰਾਜੂ ਡਾਕਟਰ, ਰਾਜੂ ਡਾਕਟਰ।
ਪੰਜ ਦੀ ਆ, ਪੰਜ ਨੇ ਫਿਰ, ਪੰਜ ਨੇ, ਦੋ ਇੱਕ ਘਨੌਰੀ ਵਾਲਾ ਦਾ।
ਓਏ ਉਹ ਨਿਕਲਿਆ ਰਾਜੂ ਡਾਕਟਰ, ਨਿਗਾਹ ਰੱਖੀ, ਖੜ ਜਾ ਉਹਦੀ। ਦੱਸੀ ਗਲਾ।
ਪਹਿਲਾਂ ਹੋਈ ਵੀ ਆ ਬਾਜੀ ਨਾ ਇੱਕ ਨਾ ਬਹਿ ਗਈ, ਇੱਕ ਹੋਈ ਵੀ ਜੋ ਬਹਿ ਗਈ, ਐ ਸਮਝਾ ਦੋ ਹੋਈ ਵੀ ਜੋ ਬਹਿ ਗਈ।
ਹੈ
ਅਰੇ ਹੋਈ ਕਿਸੇ ਦੀ ਨਹੀਂ, ਗੱਲ ਚੱਲਦੀ ਆ, ਦੱਸ ਦੋ।
ਹੈਲੋ, ਤੁਹਾਡੀ ਹੋਈ ਨਹੀਂ ਹੋਈ ਸੀ
ਅਰੇ ਗੱਲ ਚੱਲਦੀ ਆ ਉਹਦਾ, ਦੱਸ ਦੇ ਦੋ ਚਾਰ ਮਿੰਟਾਂ 'ਚ।
ਬਾ ਠੀਕ ਆ।
ਜਿਹੜੀ ਪਹਿਲਾਂ ਬਾਜੀ ਸੀ ਬੰਦੀ ਵੀ ਉਹਨਾਂ ਤੇ ਇੱਕ ਬਹਿ ਗਿਆ, ਉਹ ਦੋ ਬਹਿ ਗਏ, ਮਤਲਬ ਉਹਨਾਂ ਨੂੰ ਹੀ ਹੋਈ ਵੀ ਆ।
ਉਹ ਬਹਿ ਗਏ ਤਾਂ ਦੋ ਬਹਿ ਗਏ। ਹੋਈ ਵੀ ਆ, ਹੋਈ ਵੀ ਆ।
ਹਾਂ, ਤਿੰਨ ਬਹਿ ਗਏ
ਹੁਣ ਤੁਹਾਡੀ ਫੇਰ ਹੀ ਹੋਈ ਆ।
ਤੇ ਲਓ ਜੀ, ਛੇ ਚ ਬਾਜੀ ਹੋ ਗਈ ਜੀ।
ਕੱਲਾ ਉਹਨਾਂ ਦਾ
ਕਠਾਲੇ ਵਾਲਾ ਦਾ ਕਬੂਤਰ ਬਾਹਰ ਆ ਕੱਲਾ, ਸੱਤ ਕਬੂਤਰ ਰਹਿ ਗਏ ਜੀ।
ਓਏ ਓਏ
ਹੋਈ ਹੈ।
ਤੇ ਲਓ ਜੀ, ਸੱਤਾਂ ਦੇ ਵਿੱਚ ਬਾਜੀ ਹੋ ਗਈ ਤੇ ਸੱਤੇ ਦੇ ਸੱਤੇ ਹੁਣ ਨਾਮਾਂ ਤੇ ਉੱਡਣਗੇ ਜੀ।
ਅਰੇ ਬਾਬਾ ਘਨੌਰੀ, ਮੁਮਤਾਜ਼ ਕਠਾਲਾ ਆ ਮੋਟਰਸਾਈਕਲ ਤੇ ਫਿਰਦੇ ਨੇ। ਆ ਹੈਪੀ ਵਾਲੀ ਹੋ ਗਈ, ਚਾਰ ਹੋ ਗਏ, ਚਾਰ ਕਬੂਤਰ ਸਹੀ ਨੇ ਹੁਣ। ਪਰਮਿੰਦਰ ਘਨੌਰ, ਹੈਪੀ ਮੰਗੇਵਾਲ, ਬਾਬਾ ਘਨੌਰੀ, ਮੁਮਤਾਜ਼ ਕਠਾਲਾ, ਚਾਰ ਸਹੀ ਨੇ।
ਹਾਂਜੀ ਵੀਰੇ, ਤੇ ਅੱਠ ਮਿੰਟ ਰਹਿ ਗਏ ਤੇ ਦੋ ਕਬੂਤਰ ਜਿਹੜੇ ਨਾਮਾਂ ਤੇ ਉੱਡੀ ਜਾ ਰਹੇ ਨੇ ਹਜੇ ਤੱਕ, ਤੇ ਉਹ ਦੋਵੇਂ ਬਾਈ ਆਪੋ ਆਪਣੇ ਕਬੂਤਰ ਚੈੱਕ ਕਰਾ ਰਹੇ ਨੇਗੇ। ਤੇ ਦੇਖੋ ਮਾਹੌਲ ਪੂਰਾ ਬਣਿਆ ਪਿਆ। ਕਾਪੀ ਵਾਲਾ ਬਈ ਆ ਖੜਾ ਹੈਗਾ ਇੱਧਰ, ਤੇ ਦੋ ਕਬੂਤਰ ਰਹਿ ਗਏ ਜੀ, ਤੇ ਦੋਵੇਂ ਆਪੋ ਆਪਣੇ ਜਿਹੜੇ ਕਬੂਤਰ ਨੇ ਚੈੱਕ ਕਰਾ ਰਹੇ ਨੇ। ਪੂਰੀ ਸਿਰੇ ਦੀ ਬਾਜੀ ਹੈ, ਮੋਟਰਸਾਈਕਲ ਲਈ ਚੱਲ ਰਹੀ ਹੈਗੀ ਦੋਵਾਂ ਕਬੂਤਰਾਂ ਦੇ ਵਿੱਚ ਜਿੱਤ ਹਾਰ ਲਈ। ਤੇ ਲਓ ਜੀ, ਪੂਰੀ ਘੈਂਟ ਬਾਜੀ ਹੈ, ਪੂਰੀ ਸਿਰੇ ਵਾਲੀ। ਤੇ ਤੁਹਾਨੂੰ ਆਪਾਂ ਨਾਮ ਦੱਸ ਦਿਆਂਗੇ ਕਿਹਨੇ ਜਿੱਤਿਆ ਮੋਟਰਸਾਈਕਲ ਤੇ ਕਿਹਨੇ ਕੱਪ ਜਿੱਤੇ ਨੇ। ਆਹ ਬਾਈ ਵਾਲਾ ਕਬੂਤਰ ਪਾਸ ਹੋ ਗਿਆ, ਮੋਟਰਸਾਈਕਲ ਤੇ ਫਿਰਦਾ ਕੱਲਾ। ਇੱਕ ਕਬੂਤਰ ਤੇ ਇੱਕ ਮਿੰਟ ਦਾ ਟਾਈਮ ਰਹਿੰਦਾ ਗਾ ਹਜੇ, ਤੇ ਬਾਕੀ ਦੇਖਦੇ ਆ। ਵੈਸੇ ਆਹ ਬਾਈ ਦਾ ਕਬੂਤਰ ਕੱਲਾ ਫਿਰਦਾ ਜੀ ਮੋਟਰਸਾਈਕਲ ਤੇ, ਬਾਦਲ ਮਨਾਲੀ। ਤੇ ਆਹ ਬਾਈ ਹੈ, ਬਾਈ ਆ ਕਹਿੰਦਾ ਕਬੂਤਰ ਆਪਣਾ ਬੈਠਾ ਨਹੀਂ ਹੈਗਾ ਹਜੇ, ਫਿਰਦਾ ਕਬੂਤਰ, ਤੇ ਉਹ ਕਲੀਅਰ ਕਰਨਗੇ ਫਿਰ ਉਹ।
ਉਹ ਬੈਠੀ ਆ, ਹਜੇ ਪਾਸ ਨਹੀਂ ਹੋਇਆ। ਆ ਕਹਿੰਦੇ ਜਿਹੜਾ ਆਉਂਦਾ।
ਕਬੂਤਰ ਕਲੀਅਰ ਕਰਦੇ ਆ। ਤੇ ਬਾਈ ਹੁਣੀ ਕਹਿੰਦੇ ਵੀ ਸਾਡਾ ਕਬੂਤਰ ਬੈਠਾ ਨਹੀਂ ਹੈਗਾ, ਤੇ ਉਹ ਕਬੂਤਰ ਕਲੀਅਰ ਕਰੀ ਜਾਂਦੇ ਨੇ। ਹੁਣ ਮੈਚ ਪੂਰਾ ਫਸਵਾ ਹੋ ਗਿਆ ਜੀ। ਹੁਣ ਦੇਖਦੇ ਆ ਕੌਣ ਲਿਆਂਦਾ ਮੋਟਰਸਾਈਕਲ। ਤੇ ਜਿਹੜਾ ਕਬੂਤਰ ਇਕੱਲਾ ਮੋਟਰਸਾਈਕਲ ਤੇ ਫਿਰਦਾ ਸੀ, ਉਹ ਕਬੂਤਰ ਵੀ ਬੈਠ ਗਿਆ ਜੀ। ਤੇ ਬਾਕੀ ਦੇਖੋ ਹੁਣ ਕੀ ਬਣਦਾ। ਪੂਰੇ ਖੁਸ਼ ਹੋ ਗਏ ਬਾਈ ਹੁਣੀ ਪੂਰੇ, ਇਕੱਲਾ ਰਹਿ ਗਿਆ ਮੋਟਰਸਾਈਕਲ ਤੇ। ਕਿਉਂ ਬਾਈ, ਕਿਵੇਂ ਆ ਬਾਜੀ?
ਬਾਜੀ ਬਾਈ ਬਹੁਤ ਸੋਹਣੀ ਹੋਈ ਆ ਬਾਜੀ।
ਪੂਰੀ ਇੱਕ ਨੰਬਰ ਆ।
ਜਿਹੜੇ ਮੁੰਡੇ ਮੋਟਰਸਾਈਕਲ ਜਿੱਤੇ ਉਹਨੂੰ ਵਧਾਈਆਂ ਬਾਈ।
ਅੱਜ ਲੇਟ ਹੋ ਗਿਆ ਬਾਈ।
ਬਾਈ ਲੇਟ ਨਾ, ਜਵਾਕ ਬ- ਬਿਮਾਰ ਨੇ ਉਧਰ, ਉਹ ਵੀ ਧਿਆਨ
ਚੱਲ ਕੋਈ ਗੱਲ ਨਹੀਂ, ਘਰੇ ਵੀ ਦੇਖਣਾ। ਹੋਰ ਸੈੱਟ ਆ? ਹੋਰ ਸੈੱਟ ਆ? ਓਕੇ ਆ, ਬਸ ਠੀਕ ਆ।
ਹਾਂ ਵੱਡੇ ਬਾਈ, ਕਿਵੇਂ ਆ? ਉਹ ਪੰਮਾ ਪੰਮਾ ਕਿਹੜਾ?
ਤੇ ਲਓ ਜੀ, ਆਹ ਬਾਈ ਦਾ ਕਬੂਤਰ ਰਹਿ ਗਿਆ ਜੀ ਇਕੱਲਾ ਮੋਟਰਸਾਈਕਲ ਤੇ। ਆਹ ਬਾਈ ਖੜਾ ਜੀ। ਆਹ ਬਾਈ ਦਾ ਕਬੂਤਰ ਜਿੱਤਿਆ ਹੈਗਾ। ਕਿਉਂ ਵੀਰੇ, ਕੀ ਹਾਲ ਆ? ਕੀ ਨਾਮ ਆ ਜੀ?
ਮੇਰਾ ਨਾਮ ਗੁਰਪ੍ਰੀਤ ਆ ਵੀਰੇ।
ਠੀਕ, ਕੀ ਨਾਂ ਤੇ ਸੀ ਕਬੂਤਰ?
ਇਹ ਬਾਬਾ ਘਨੌਰੀ ਦੇ ਨਾਂ ਤੇ ਸੀ।
ਬਾਬਾ ਘਨੌਰ ਦੇ ਨਾਂ ਤੇ ਕਬੂਤਰ ਸੀਗਾ ਜੀ। ਤੇ ਇਕੱਲਾ ਰਹਿ ਗਿਆ ਬਾਈ ਮੋਟਰਸਾਈਕਲ ਤੇ, ਪਿੰਡ ਖੇੜੀ ਚਹਿਲਾਂ ਤੋਂ। ਆ ਜਾਂਦਾ ਜੀ, ਆ ਜਾਂਦਾ ਜੀ, ਕੈਮਰੇ ਤੇ ਤੁਹਾਨੂੰ ਦੱਸਦਾ ਹੋਊਗਾ ਜੀ। ਤੇ ਟਾਂਗੀਆਂ ਲਾ ਲੀਆਂ, ਟਾਂਗੀਆਂ ਲੱਗ ਚੁੱਕੀਆਂ ਨੇ। ਬਾਕੀ ਤੁਹਾਨੂੰ ਆਪਾਂ ਦੂਸਰੇ ਨਾਮ ਵੀ ਦੱਸਦੇ ਹਾਂ ਜਿਹੜੇ ਕਬੂਤਰ ਨੰਬਰਾਂ ਤੇ ਆਏ ਨੇ। ਦੂਜੇ, ਤੀਜੇ, ਚੌਥੇ ਜਿਹੜੇ ਵੀ ਨੰਬਰ ਤੇ ਆਏ ਨੇ ਕਬੂਤਰ, ਉਹਨਾਂ ਦੇ ਨਾਮ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਸੱਤ ਕਬੂਤਰਾਂ ਦੇ ਵਿੱਚ ਬਾਜੀ ਸਾਂਝੀ ਹੋਈ ਸੀ ਤੇ ਕੱਲੀ ਕੱਲੀ ਡਿਟੇਲ ਆਪਾਂ ਤੁਹਾਨੂੰ ਦੱਸਦੇ ਹਾਂ। ਕਾਪੀ ਵਾਲੇ ਬਾਈ ਨੂੰ ਆ ਲੈਣ ਤੋਂ ਥੱਲੇ।
ਪਹਿਲੇ ਨੂੰ ਬਾਈ ਮੋਟਰਸਾਈਕਲ ਬਣਿਆ ਬਾਬਾ ਘਨੌਰੀ, ਦੂਜਾ ਨੰਬਰ ਪਰਮਿੰਦਰ ਘਨੌਰ, ਤੀਜਾ ਹੈਪੀ ਮੰਗੇ ਵਾਲਾ, ਚੌਥਾ ਮੁਮਤਾਜ ਗਠਾਲਾ।
ਤੇ ਬਾਜੀ ਕਿੰਨਾ ਤੇ ਸਾਂਝੀ ਹੋਈ ਸੀ, ਕਿਹੜੀ ਸੱਤ 'ਚ?
ਬਾਜੀ ਹੋਈ ਆ ਬਾਈ ਸੱਤਾਂ 'ਚ, ਪਰਮਿੰਦਰ ਘਨੌਰ, ਹੈਪੀ ਮੰਗੇ ਵਾਲਾ, ਜੈਲੀ ਭੱਦਲਵੱਡ, ਦਵਿੰਦਰ ਘਨੌਰ, ਬਾਬਾ ਘਨੌਰੀ, ਮੁਮਤਾਜ ਗਠਾਲਾ, ਹੈਰੀ ਗੋਲਡ। ਉਹ ਸੱਤਾਂ 'ਚ ਬਾਜੀ ਹੋਈ ਸੀ। ਵਾਧਾ ਜਿੱਤ ਗਿਆ ਬਾਈ ਕੱਲਾ, ਜੈਲੀ ਭੱਦਲਵੱਡ।
ਠੀਕ ਹੈ ਜੀ। ਆਹ ਬਾਈ ਬਾਬਾ ਜਿੱਤ ਗਿਆ ਜੀ। ਤੇ ਬਾਕੀ ਸੱਤ ਕਬੂਤਰਾਂ 'ਚ ਬਾਜੀ ਸਾਂਝੀ ਹੋਈ ਸੀ, ਉਹਨਾਂ ਨੇ ਤੁਹਾਨੂੰ ਆਪਾਂ ਨਾਂ ਦੱਸਤੇ। ਤੇ ਜਿਹੜੇ ਪਹਿਲੇ ਤੋਂ ਚੌਥੇ ਨੰਬਰ ਤੇ ਆਏ ਨੇਗੇ, ਉਹਨਾਂ ਦੇ ਨਾਂ ਵੀ ਆਪਾਂ ਤੁਹਾਨੂੰ ਦੱਸਤੇ ਆ ਜੀ। ਤੇ ਕਿਵੇਂ ਲੱਗੇ ਜੀ ਬਾਜੀ ਤੁਹਾਨੂੰ ਅੱਜ ਦੀ? ਤੇ ਵੀਡੀਓ ਨੂੰ ਲਾਈਕ ਕਰਕੇ ਦੱਸਿਓ, ਕਮੈਂਟ ਕਰਕੇ ਦੱਸਿਓ, ਸਬਸਕ੍ਰਾਈਬ ਕਰ ਲਿਓ ਜੀ।
ਤੇ ਬਾਕੀ ਆਪਾਂ ਹੋਰ ਐਵੇਂ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ ਤੁਹਾਡੇ ਲਈ ਬਾਜ਼ੀਆਂ ਦੀਆਂ, ਤੇ ਹੋਰ ਵੀ ਟੂਰਨਾਮੈਂਟਾਂ ਦੀਆਂ ਵੀਡੀਓ ਆਪਾਂ ਅੱਗੇ ਤੋਂ ਲੈ ਕੇ ਆਵਾਂਗੇ ਤੁਹਾਡੇ ਲਈ, ਵਧੀਆ ਵਧੀਆ ਲਾਈਵ ਵੀਡੀਓ ਲੈ ਕੇ ਆਵਾਂਗੇ। ਤੇ ਬਾਕੀ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਆਹ ਨਾਮ ਹੈ ਜੀ ਹੈਰੀ ਕੋਲਡ, ਸਾਂਝੀ ਚ ਰਹਿ ਗਿਆ ਸੀਗਾ ਜੀ ਇਹ ਕਬੂਤਰ। ਬੋਲ ਦੋ ਜੀ।
ਪਹਿਲਾ ਨੰਬਰ ਵੀਰੇ ਮੋਟਰਸਾਈਕਲ ਜਿੱਤਨੇ ਘਨੌਰੀ ਵਾਲਿਆਂ ਦੀ ਖੇਡੀ ਜੇਲ੍ਹਾਂ ਤੋਂ ਸਭ ਤੋਂ ਵੱਧ ਉੱਡੇ ਇਹਨਾਂ ਦਾ ਕਬੂਤਰ ਢਾਂਗੀ ਚੜਿਆ ਮੋਟਰਸਾਈਕਲ ਜਿੱਤ ਕੇ ਬਾਈ ਪਚੱਤਰ ਕਬੂਤਰਾਂ ਚੋਂ।
ਓਕੇ ਜੀ,
ਧੰਨਵਾਦ ਬਾਈ ਯਾਰ। ਸੱਤਾਂ ਦੀ ਸਾਂਝੀ ਹੋਈ ਵੀ ਸਾਂਝੀ ਜਾਏ ਕਬੂਤਰ ਬਾਦਲ ਫਿਰਦਾ ਬੈਦ ਦਾ ਇਹ ਹੈਪੀ ਮੰਗਲ।
ਠੀਕ ਹੈ ਜੀ। ਵਾਧੇ 'ਚ ਇਕੱਲਾ ਰਹਿ ਗਿਆ ਜੀ ਇਹ ਜੈਲੀ ਪੱਤਲ ਵੱਢ ਜੀ।
ਉਹ ਹੈਪੀ ਮੰਗਲ।
ਹੈਪੀ ਮੰਗੇ ਵਾਲਾ ਘਨੌਰੀ ਮੋਟਰਸਾਈਕਲ ਜੇਤੂ
ਪਿੰਡ ਖੇੜੀ।
ਪਿੰਡ ਵੱਡੀ ਖੇੜੀ, ਸੱਤ ਕਬੂਤਰਾਂ ਦੀ ਵੰਡੀ ਗਈ, ਪਝੱਤਰ ਕਬੂਤਰ ਉੱਡੇ ਸੀ। ਬਾਬਾ ਘਨੌਰੀ ਦਾ ਕਬੂਤਰ ਸਾਰਿਆਂ ਨਾਲੋਂ ਵੱਧ ਉੱਡ ਕੇ ਟਾਂਗੀ ਚੜਿਆ, ਮੋਟਰਸਾਈਕਲ ਦਾ ਜੇਤੂ।